ਜਲੰਧਰ ਤੋਂ ਆ ਰਹੇ ਸੀ ਜੀ।
ਹਾਂਜੀ ਹਾਂਜੀ, ਨਾਲ ਹੀ ਹੈ।
ਬਾਕੀ ਜੀ thank you ਜੀ ਸਭ ਦਾ, ਔਰ ਖਾਸ ਕਰਕੇ ਬਹੁਤ ਅੱਛਾ ਲੱਗਾ, ਚੈਕਿੰਗ ਬੜੀ ਜ਼ਬਰਦਸਤ ਹੈ।
ਅਭਿਆਨ ਚਲਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਇਹ ਸਾਰੇ ਪੰਜਾਬ ਦੇ ਵਿੱਚ ਨਾਈਟ ਡੋਮੀਨੇਸ਼ਨ ਆਪਰੇਸ਼ਨ ਅਸੀਂ ਕਰ ਰਹੇ ਹੈਗੇ।
ਭਾਈ ਫੋਨ
ਹਰ ਜ਼ਿਲ੍ਹੇ ਦੇ ਵਿੱਚ ਅਸੀਂ
ਫੋਨ ਪਰੇ ਕਰਾਈ ਥੋੜਾ ਜਿਹਾ।
ਉਹਦੇ ਅੰਡਰ ਹੀ ਮੈਂ ਇੱਕ ਸਰਪ੍ਰਾਈਜ਼ ਚੈਕਿੰਗ ਅੰਮ੍ਰਿਤਸਰ ਕਰ ਰਿਹਾ।
ਆ ਭਾਈ ਫੋਨ ਪਰੇ ਕਰਿਓ ਥੋੜਾ ਜਿਹਾ।
ਭਾਈ ਫੋਨ ਪਿੱਛੇ ਕਰ ਲਓ ਆਪਣਾ ਥੋੜਾ ਜਿਹਾ।
ਤੇ ਸਾਡੀ ਬਹੁਤ ਸਾਡੀ ਬਹੁਤ ਬਹਾਦਰ ਫੋਰਸ ਹੈਗੀ ਜੀ, ਦਲੇਰ ਪੰਜਾਬ ਪੁਲਿਸ। ਇਹ ਡਟ ਕੇ ਕੋਈ ਵੀ ਡਿਊਟੀ ਹੁੰਦੀ ਹੈ ਤੇ ਉਸ ਨੂੰ ਬਹੁਤ ਮਿਹਨਤ ਨਾਲ ਕਰਦਾ ਹੈ।
ਸਰ, ਨਸ਼ੇ ਨੂੰ ਲੈ ਕੇ ਕਾਫੀ ਐਕਸ਼ਨ ਹੋ ਰਿਹਾ, ਤਾਂ ਉੱਥੇ ਜੇਕਰ ਅ, ਪੰਜਾਬ ਪੁਲਿਸ ਦੇ ਕ- ਅ, ਜੋ ਮੁਲਾਜ਼ਮ ਦੀ ਗੱਲ ਕਰੀਏ, ਲੇਡੀ ਮੁਲਾਜ਼ਮ ਫੜੀ ਸੀਗੀ, ਤਾਂ ਉਹਨਾਂ ਦੀ ਵੀ ਪ੍ਰਾਪਰਟੀ ਜਿਹੜੀ ਆ, ਉਹਨਾਂ ਦੇ ਉੱਤੇ ਵੀ ਕਾਰਵਾਈ ਜਿਹੜੀ ਕੀਤੀ ਗਈ ਸੀਗੀ?
ਜੋ ਲੀਗਲ, ਦੇਖੋ ਜੀ, ਅ, ਜਿਵੇਂ ਮੈਂ ਪਹਿਲੇ ਵੀ ਕਈ ਵਾਰੀ ਕਿਹਾ ਹੈਗਾ ਕਿ ਇਹ ਜਿਹੜੀ ਪ੍ਰਾਪਰਟੀ ਜਿਹੜੀ ਡਿਮੋਲੀਸ਼ਨ ਹੋ ਰਹੀ ਹੈ, ਇਹ ਜਿਹੜੀ ਕੰਸਰਨਡ ਏਜੰਸੀ ਹੈ, ਪੁਲਿਸ ਦਾ ਇਸ ਦੇ ਵਿੱਚ
ਲਾਈਟ ਪਰੇ ਪ੍ਰਦੀਪ, ਲਾਈਟ ਪਿੱਛੇ ਕਰ ਪੁੱਤ।
ਕਿ ਜਿਹੜੀ ਕਿਤੇ ਗਵਰਨਮੈਂਟ ਪ੍ਰਾਪਰਟੀ ਤੇ ਐਨਕਰੋਚਮੈਂਟ ਹੈ ਜਾਂ ਕਿਤੇ ਇਲੀਗਲ ਕੰਸਟਰਕਸ਼ਨ ਚੱਲੀ ਹੈ। ਸੋ ਐਸ ਪਰ ਜਿਹੜੀ ਮਾਨਯੋਗ ਸੁਪਰੀਮ ਕੋਰਟ ਦੀ ਹਦਾਇਤਾਂ ਮੁਤਾਬਿਕ ਕੰਸਰਨਡ ਅਥਾਰਟੀ ਉਹਨਾਂ ਨੂੰ ਨੋਟਿਸ ਦੇ ਕੇ ਇੱਕ ਪ੍ਰੋਪਰ ਲੀਗਲ ਤਰੀਕੇ ਨਾਲ ਉਹ ਆਪਣਾ ਕੰਮ ਕਰਦੇ ਹੈਗੇ ਤੇ ਉਸ ਦੇ ਵਿੱਚ ਪੁਲਿਸ ਜਿਹੜਾ ਉਹਨਾਂ ਨੂੰ ਅਸਿਸਟੈਂਸ ਦਿੰਦੀ।
ਸਰ, ਤੁਸੀਂ ਅੱਜ ਕਾਫੀ ਹਾਈਟੈਕ ਨਾਕੇ ਚੈੱਕ ਕੀਤੇ, ਤਕਰੀਬਨ ਰੋਪੜ ਤੋਂ ਚੈੱਕ ਕਰਦੇ, ਤੇ ਕਿਵੇਂ ਦਾ ਰਿਹਾ ਉੱਥੇ ਲੋਕਾਂ ਦਾ ਰਿਸਪੌਂਸ ਔਰ ਫੋਰਸ?
ਅਭਿਆਨ ਚਲਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਇਹ ਸਾਰੇ ਪੰਜਾਬ ਦੇ ਵਿੱਚ ਨਾਈਟ ਡੋਮੀਨੇਸ਼ਨ ਆਪਰੇਸ਼ਨ ਅਸੀਂ ਕਰ ਰਹੇ ਹੈਗੇ।
ਭਾਈ ਫੋਨ
ਹਰ ਜ਼ਿਲ੍ਹੇ ਦੇ ਵਿੱਚ ਅਸੀਂ
ਫੋਨ ਪਰੇ ਕਰਾਈ ਥੋੜਾ ਜਿਹਾ।
ਉਹਦੇ ਅੰਡਰ ਹੀ ਮੈਂ ਇੱਕ ਸਰਪ੍ਰਾਈਜ਼ ਚੈਕਿੰਗ ਅੰਮ੍ਰਿਤਸਰ ਕਰ ਰਿਹਾ।
ਆ ਭਾਈ ਫੋਨ ਪਰੇ ਕਰਿਓ ਥੋੜਾ ਜਿਹਾ।
ਭਾਈ ਫੋਨ ਪਿੱਛੇ ਕਰ ਲਓ ਆਪਣਾ ਥੋੜਾ ਜਿਹਾ।
ਤੇ ਸਾਡੀ ਬਹੁਤ ਸਾਡੀ ਬਹੁਤ ਬਹਾਦਰ ਫੋਰਸ ਹੈਗੀ ਜੀ, ਦਲੇਰ ਪੰਜਾਬ ਪੁਲਿਸ। ਇਹ ਡਟ ਕੇ ਕੋਈ ਵੀ ਡਿਊਟੀ ਹੁੰਦੀ ਹੈ ਤੇ ਉਸ ਨੂੰ ਬਹੁਤ ਮਿਹਨਤ ਨਾਲ ਕਰਦਾ ਹੈ।
ਸਰ, ਨਸ਼ੇ ਨੂੰ ਲੈ ਕੇ ਕਾਫੀ ਐਕਸ਼ਨ ਹੋ ਰਿਹਾ, ਤਾਂ ਉੱਥੇ ਜੇਕਰ ਅ, ਪੰਜਾਬ ਪੁਲਿਸ ਦੇ ਕ- ਅ, ਜੋ ਮੁਲਾਜ਼ਮ ਦੀ ਗੱਲ ਕਰੀਏ, ਲੇਡੀ ਮੁਲਾਜ਼ਮ ਫੜੀ ਸੀਗੀ, ਤਾਂ ਉਹਨਾਂ ਦੀ ਵੀ ਪ੍ਰਾਪਰਟੀ ਜਿਹੜੀ ਆ, ਉਹਨਾਂ ਦੇ ਉੱਤੇ ਵੀ ਕਾਰਵਾਈ ਜਿਹੜੀ ਕੀਤੀ ਗਈ ਸੀਗੀ?
ਜੋ ਲੀਗਲ, ਦੇਖੋ ਜੀ, ਅ, ਜਿਵੇਂ ਮੈਂ ਪਹਿਲੇ ਵੀ ਕਈ ਵਾਰੀ ਕਿਹਾ ਹੈਗਾ ਕਿ ਇਹ ਜਿਹੜੀ ਪ੍ਰਾਪਰਟੀ ਜਿਹੜੀ ਡਿਮੋਲੀਸ਼ਨ ਹੋ ਰਹੀ ਹੈ, ਇਹ ਜਿਹੜੀ ਕੰਸਰਨਡ ਏਜੰਸੀ ਹੈ, ਪੁਲਿਸ ਦਾ ਇਸ ਦੇ ਵਿੱਚ ਸਪੋਰਟਿੰਗ ਰੋਲ ਹੈ ਕਿ ਜਿਹੜੀ ਕਿਤੇ ਗਵਰਨਮੈਂਟ ਪ੍ਰਾਪਰਟੀ ਤੇ ਐਨਕਰੋਚਮੈਂਟ ਹੈ ਜਾਂ ਕਿਤੇ ਇਲੀਗਲ ਕੰਸਟਰਕਸ਼ਨ ਕੀਤੀ ਗਈ ਹੈ।
ਲਾਈਟ ਪਰੇ ਪ੍ਰਦੀਪ, ਲਾਈਟ ਪਿੱਛੇ ਕਰ ਪੁੱਤ। ਬਹੁ ਕੈਮਰਾ ਪਿੱਛੇ ਕਰ ਯਾਰ।
ਸੋ ਐਸ ਪਰ ਜਿਹੜੀ ਮਾਨਯੋਗ ਸੁਪਰੀਮ ਕੋਰਟ ਦੀ ਹਦਾਇਤਾਂ ਮੁਤਾਬਿਕ ਕੰਸਰਨਡ ਅਥਾਰਟੀ ਉਹਨਾਂ ਨੂੰ ਨੋਟਿਸ ਦੇ ਕੇ ਇੱਕ ਪ੍ਰੋਪਰ ਲੀਗਲ ਤਰੀਕੇ ਨਾਲ ਉਹ ਆਪਣਾ ਕੰਮ ਕਰਦੇ ਹੈਗੇ ਤੇ ਉਸ ਦੇ ਵਿੱਚ ਪੁਲਿਸ ਜਿਹੜਾ ਉਹਨਾਂ ਨੂੰ ਅਸਿਸਟੈਂਸ ਦਿੰਦੀ ਹੈ।
ਸਰ, ਤੁਸੀਂ ਅੱਜ ਕਾਫੀ ਹਾਈਟੈਕ ਨਾਕੇ ਚੈੱਕ ਕੀਤੇ, ਉਹ ਤਕਰੀਬਨ ਰੋਪੜ ਤੋਂ ਚੈੱਕ ਕਰਦੇ ਤੇ ਕਿਵੇਂ ਦਾ ਰਿਹਾ ਉੱਥੇ ਲੋਕਾਂ ਦਾ ਰਿਸਪੌਂਸ ਔਰ ਫੋਰਸ?
ਇਨਕਨਵੀਨੀਅੰਸ ਨਹੀਂ ਹੋ ਰਹੀ
ਰਾਜਾ ਸਾਹਿਬ।
ਸਰ, ਪਿੱਛੇ ਆਓ।
ਜਲੰਧਰ ਤੋਂ ਆ ਰਹੇ ਸੀ ਜੀ।
ਨਾ ਨਾ, ਚਲੋ ਭੇਜੋ ਜੀ ਇਹਨਾਂ ਨੂੰ ਜੀ ਫਿਰ।
ਉਹ ਲੋਗੋ ਪਰੇ ਕਰਨ ਨੂੰ ਕਿਹੜਾ ਲੋਗੋ ਵਾਲਾ ਉਧਰ।
ਬਾਕੀ ਜੀ thank you ਜੀ ਭੁੱਲਰ ਸਾਹਿਬ ਦਾ ਔਰ ਖਾਸ ਕਰਕੇ ਬਹੁਤ ਅੱਛਾ ਲੱਗਾ, ਚੈਕਿੰਗ ਬੜੀ ਜ਼ਬਰਦਸਤ ਹੈ ਔਰ।